ਤਾਂ ਮਜੀਠੀਆ ਕੇਸ ਦੇ ਵਿੱਚ ਲਗਾਤਾਰ ਜਾਂਚ ਜਾਰੀ ਹੈ ਔਰ ਜਿਹੜੇ ਬਿਆਨ ਦਰਜ ਕਰਵਾਏ ਜਾ ਰਹੇ ਨੇ, ਅੰਮ੍ਰਿਤਸਰ ਦੇ ਵਿੱਚ ਵਿਜੀਲੈਂਸ ਨੇ ਬਿਆਨ ਦਰਜ ਕਰਵਾਏ ਨੇ। ਮਜੀਠੀਆ ਦੇ ਕਰੀਬੀ ਰਹੇ ਨੇ ਇੱਕ ਟਾਈਮ ਦੇ ਉੱਤੇ Talbir Gill, ਉਹਨਾਂ ਤੋਂ ਇਹ ਪੁੱਛਗਿੱਛ ਕੀਤੀ ਗਈ ਹੈ। ਰੁਖ ਕਰਦੇ ਅੰਮ੍ਰਿਤਸਰ ਤੋਂ, ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਦਾ ਰੁਖ ਕਰਾਂਗੇ, ਅਮਿਤ ਸ਼ਰਮਾ। ਅਮਿਤ, ਕੀ ਕੁਝ ਤੁਹਾਡੇ ਕੋਲ ਜਾਣਕਾਰੀ, ਕਿੰਨੀ ਦੇਰ ਤੱਕ Talbir Gill ਉੱਥੇ ਰਹੇ ਨੇ, ਕੀ ਕੁਝ ਸਵਾਲ ਜਵਾਬ ਹੋਏ, ਬਾਹਰ ਆ ਕੇ ਉਹਨਾਂ ਨੇ ਕੀ ਕੁਝ ਬਿਆਨ ਦਿੱਤੇ ਨੇ?
ਜੀ ਗੌਰਵ, ਬਿਲਕੁਲ ਜਿਸ ਹਿਸਾਬ ਨਾਲ Talbir Gill ਬਾਹਰ ਆ ਕੇ ਗੱਲ ਕਰਕੇ ਗਏ ਆ, ਮੀਡੀਆ ਨਾਲ ਮੁਖਾਤਿਬ ਹੋਏ ਆ, ਤਾਂ ਸਾਫ਼ ਤੌਰ ਤੇ Talbir Gill ਦਾ ਇਹ ਕਹਿਣਾ ਕਿ ਜਿਹੜਾ ਬਿਆਨ ਉਹਨਾਂ ਨੇ ਅੰਦਰ ਵਿਜੀਲੈਂਸ ਨੂੰ ਦਿੱਤੇ ਆ ਉਹ ਬਾਹਰ ਆ ਕੇ ਨਹੀਂ ਦੱਸ ਸਕਦੇ ਕਿਉਂਕਿ ਇਹ ਸਾਰਾ ਜਾਂਚ ਦਾ ਵਿਸ਼ਾ। ਲੇਕਿਨ ਜਿਸ ਹਿਸਾਬ ਨਾਲ Talbir Gill ਗੱਲ ਕਰ ਰਹੇ ਸੀ ਕਿ ਉਹਨਾਂ ਦੁਆਰਾ ਜੋ ਸਵਾਲ ਉਹਨਾਂ ਨੂੰ ਪੁੱਛੇ ਗਏ, ਉਹਨਾਂ ਨੇ ਉਹ ਸਵਾਲਾਂ ਦੇ ਜਵਾਬ ਇਹ ਵੀ ਦੇ ਕੇ ਕਿਹਾ ਕਿ ਉਹ ਗੱਲ ਸਹੀ ਹੈ ਜਿਹੜੀ ਵਿਜੀਲੈਂਸ ਦੁਆਰਾ ਕੀਤੀ ਗਈ ਹੈ। ਸੋ ਕੁੱਲ ਮਿਲਾ ਕੇ ਜਿਸ ਹਿਸਾਬ ਨਾਲ ਜਿਹੜਾ Talbir Gill ਦੁਆਰਾ ਬਿਆਨ ਦਰਜ ਕਰਵਾਏ ਗਏ ਆ, ਆਉਣ ਵਾਲੇ ਸਮੇਂ 'ਚ Bikram Majithia ਦੀ ਮੁਸ਼ਕਲਾਂ ਜ਼ਰੂਰ ਵੱਧ ਸਕਦੀਆਂ ਵਾ। ਦੋ ਵਜੇ ਦਾ ਜਿਹੜਾ ਵਿਜੀਲੈਂਸ ਦੁਆਰਾ ਪਹਿਲਾਂ ਟਾਈਮ ਦਿੱਤਾ ਗਿਆ ਸੀ ਕਿ Talbir Gill ਦੇ ਘਰ ਜਾ ਕੇ ਉਹ ਜਿਹੜੇ ਬਿਆਨ ਦਰਜ ਕਰੇਗੀ, ਲੇਕਿਨ ਉਸ ਤੋਂ ਬਾਅਦ Talbir Gill ਅੰਮ੍ਰਿਤਸਰ ਦੇ ਵਿੱਚ ਨਾ ਹੋਣ ਦੀ ਵਜ੍ਹਾ ਨਾਲ ਕਰੀਬ ਚਾਰ ਵੱਜ ਕੇ ਦਸ ਮਿੰਟ 'ਚ ਵਿਜੀਲੈਂਸ ਦੇ ਆਫਿਸ ਪੁੱਜੇ ਅੰਮ੍ਰਿਤਸਰ ਦੇ ਜੀਓ ਮੈਸ ਦੇ ਵਿੱਚ, ਤੇ ਹੁਣ ਥੋੜੀ ਦੇਰ ਪਹਿਲਾਂ ਕਰੀਬ ਛੇ ਵਜੇ ਨਿਕਲੇ। ਕਰੀਬ ਪੌਣੇ ਦੋ ਘੰਟੇ ਤੱਕ ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ ਆ ਤੇ ਨਾਲ ਹੀ ਸਾਫ਼ ਤੌਰ ਤੇ ਇਹ ਵੀ ਕਿਹਾ ਕਿ ਅਗਰ ਉਹਨਾਂ ਨੂੰ ਦੁਬਾਰਾ ਵਿਜੀਲੈਂਸ ਨੂੰ ਉਹਨਾਂ ਦੇ ਸਹਿਯੋਗ ਦੀ ਜ਼ਰੂਰਤ ਪਏਗੀ ਉਹ ਦੁਬਾਰਾ ਆਉਣਗੇ। ਹਾਲਾਂਕਿ ਜਿਹੜੇ ਪਹਿਲਾਂ ਵੀ ਇੱਕ ਵਾਰੀ ਸਿੱਟ ਦੇ ਅੱਗੇ ਉਹਨਾਂ ਦੁਆਰਾ ਬਿਆਨ ਦਿੱਤੇ ਗਏ ਸੀ ਉਹ ਤੇ ਇਹ ਬਿਆਨ ਬਿਲਕੁਲ ਸੇਮ ਹੈ, ਕਿਉਂਕਿ ਉਹਨਾਂ ਨੇ ਉਸ ਦੇ ਵਿੱਚ ਉਦੋਂ ਵੀ ਝੂਠ ਨਹੀਂ ਬੋਲਿਆ ਸੀ। ਤੇ ਸਭ ਤੋਂ ਵੱਡੀ ਗੱਲ ਹੈ ਕਿ Talbir Gill ਉਸ ਵੇਲੇ ਬਿਲਕੁਲ Bikram Majithia ਦੇ ਨਾਲ ਰਹੇ ਸੀ, ਬਿਲਕੁਲ ਕਰੀਬੀ ਸੀ। ਸੋ ਮੁਸ਼ਕਲਾਂ ਜ਼ਰੂਰ Bikram Majithia ਦੀ ਆਉਣ ਵਾਲੇ ਸਮੇਂ 'ਚ ਵੱਧ ਸਕਦੀਆਂ ਵਾ। ਹੁਣ ਬਿਆਨਬਾਜ਼ੀ ਕੀ ਕੀਤੀ ਗਈ ਹੈ, ਬਿਆਨ ਕੀ ਦਰਜ ਕੀਤੇ ਗਏ ਹੈ, ਕਿਹੜੇ-ਕਿਹੜੇ ਸਵਾਲ ਅਣਸੁਲਝੇ ਸਵਾਲ ਜਿਹੜੇ ਜਿਹੜੇ ਵਿਜੀਲੈਂਸ ਦੁਆਰਾ ਉਹਨਾਂ ਨੂੰ ਪੁੱਛੇ ਗਏ ਆ ਤੇ ਉਹਨਾਂ ਦਾ ਜਵਾਬ ਉਹਨਾਂ ਦੁਆਰਾ ਕੀ ਦਿੱਤਾ ਗਿਆ, ਇਹ ਆਉਣ ਵਾਲਾ ਸਮਾਂ ਜ਼ਰੂਰ ਦੱਸੇਗਾ।
ਠੀਕ ਹੈ,
ਗੌਰਵ।
ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਕੀ ਕੁਝ ਹੋਇਆ ਹੈ, ਇੱਕ ਲੰਬੀ ਪੁੱਛਗਿੱਛ ਇਹਨਾਂ ਤੋਂ ਕੀਤੀ ਗਈ ਹੈ, ਕਿਹੜੇ ਸਵਾਲ ਸੀ, ਜਵਾਬ ਸੀ, ਅੱਗੇ ਇਸ ਪੂਰੀ ਜਾਂਚ ਨੂੰ ਕਿਸ ਤਰੀਕੇ ਨਾਲ ਪ੍ਰਭਾਵਿਤ ਕਰਦੇ ਨੇ।